ਮੀਂਹ, ਹਨੇਰੀ, ਝੱਖੜ ਹੁਣ ਤੁਹਾਨੂੰ ਪਰੇਸ਼ਾਨ ਕਰੇਗਾ, ਕਿਉਂਕਿ ਹੁਣ ਅਲਰਟ ਜਾਰੀ ਹੋ ਗਿਆ ਹੈ 6 ਦਿਨਾਂ ਦੇ ਲਈ। ਆਉਣ ਵਾਲੇ 6 ਦਿਨ ਇਹ ਤੁਹਾਡੇ ਲਈ ਭਾਰੀ ਹੋ ਸਕਦੇ ਨੇ। ਜਿਨ੍ਹਾਂ ਦੇ ਕੱਚੇ ਘਰ ਨੇ, ਛੱਤਾਂ ਕੱਚੀਆਂ ਨੇ, ਉਹਨਾਂ ਦੇ ਲਈ ਇਹ ਬੇਹੱਦ ਖਾਸ ਖਬਰ ਹੈ। ਜਾਂ ਫਿਰ ਜਿਹੜੇ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਸਬਜ਼ੀਆਂ ਉਗਾਈਆਂ ਨੇ, ਫਸਲਾਂ ਹੋਰ ਉਗਾਈਆਂ ਨੇ ਕਣਕ ਤੋਂ ਇਲਾਵਾ, ਕਿਉਂਕਿ ਕਣਕ ਦੀ ਵਾਢੀ ਜਿਹੜੀ ਆ ਹੋ ਚੁੱਕੀ ਹੈ, ਉਸ ਤੋਂ ਬਾਅਦ ਉਹਨਾਂ ਦੇ ਲਈ ਵੀ ਇਹ ਮੌਸਮ ਜਿਹੜਾ ਹੈ 6 ਦਿਨ ਜਿਹੜੇ ਨੇ ਉਹ ਆਫਤ ਬਣ ਕੇ ਆਣਗੇ, ਕਿਉਂਕਿ ਇਹਨਾਂ 6 ਦਿਨਾਂ ਦੇ ਵਿੱਚ ਤੇਜ਼ ਹਨੇਰੀ, ਤੂਫਾਨ, ਝੱਖੜ, ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ। Punjab ਦੇ 16 ਜ਼ਿਲ੍ਹਿਆਂ ਦੇ ਵਿੱਚ ਇਹ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਹਨੇਰੀ, ਤੂਫਾਨ, ਝੱਖੜ, ਗੜੇਮਾਰੀ, ਬਾਰਿਸ਼ ਜਿਹੜੀ ਆ ਉਹ ਹੋ ਸਕਦੀ ਆ ਤੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Punjab ਦੇ ਵਿੱਚ ਮੌਸਮ ਤੋਂ ਜਿੱਥੇ ਲੋਕਾਂ ਨੂੰ ਇੱਕ ਪਾਸੇ ਗਰਮੀ ਤੋਂ ਰਾਹਤ ਮਿਲੇਗੀ, ਉੱਥੇ ਦੂਜੇ ਪਾਸੇ ਜੇ ਹਨੇਰੀ ਝੱਖੜ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਨਾਲ ਦਰਖਤ ਵੀ ਟੁੱਟਦੇ ਨੇ, ਜਿਹੜੇ ਉਸ ਦੇ ਨਾਲ ਰਸਤੇ ਬੰਦ ਹੋ ਜਾਂਦੇ ਨੇ, ਆਵਾਜਾਈ ਠੱਪ ਹੋ ਜਾਂਦੀ ਹੈ। ਬਾਰਿਸ਼ ਹੁੰਦੀ ਹੈ, ਗੜੇਮਾਰੀ ਹੁੰਦੀ ਹੈ ਤਾਂ ਖੇਤਾਂ ਦੇ ਵਿੱਚ ਫਸਲ ਜੋ ਸਬਜ਼ੀਆਂ, ਭਾਜੀਆਂ ਜਾਂ ਫਲ ਫਰੂਟ ਜੋ ਵੀ ਉਗਾਏ ਹੁੰਦੇ ਨੇ, ਉਸ ਦਾ ਬੇਹੱਦ ਨੁਕਸਾਨ ਹੁੰਦਾ ਹੈ। ਉਸ ਦੇ ਨਾਲ ਨਾਲ ਦੂਜੇ ਪਾਸੇ ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਜਿਨ੍ਹਾਂ ਦੇ ਘਰ ਕੱਚੇ ਨੇ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਨੇ, ਉਹਨਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਦੂਜੇ ਪਾਸੇ ਜੋ ਗਰਮੀ ਮੰਨਦੇ ਨੇ, ਸ਼ਹਿਰੀ ਲੋਕ ਨੇ, ਉਹਨਾਂ ਨੂੰ ਜ਼ਰੂਰ ਥੋੜੀ ਜਿਹੀ ਰਾਹਤ ਗਰਮੀ ਤੋਂ ਮਿਲੇਗੀ। 6 ਦਿਨ ਆਉਣ ਵਾਲੇ ਜਿਹੜੇ ਆ ਉਹ ਕਿਸੇ ਦੇ ਲਈ ਆਫਤ ਬਣ ਕੇ ਆਣਗੇ ਆਉਣ ਵਾਲੇ 6 ਦਿਨ, ਤੇ ਕਿਸੇ ਦੇ ਲਈ ਰਾਹਤ ਬਣ ਕੇ ਆਉਣਗੇ। ਜੀ ਹਾਂ, ਜੇ ਗੱਲ ਕਰ ਲਈ ਜਾਵੇ ਤਾਂ 16 ਜ਼ਿਲ੍ਹਿਆਂ ਦੇ ਵਿੱਚ Punjab ਦੇ ਤੂਫਾਨ, ਤੇਜ਼ ਹਨੇਰੀ ਜਿਹੜੀ ਆ, ਬਾਰਿਸ਼ ਦਾ ਔਰੇਂਜ ਤੇ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਅਗਲੇ 6 ਦਿਨਾਂ ਦੇ ਵਿੱਚ Punjab ਦੇ ਵਿੱਚ ਤੇਜ਼ ਤੂਫਾਨ ਦੇ ਨਾਲ ਨਾਲ ਬਾਰਿਸ਼ ਵੀ ਹੋਵੇਗੀ। ਉੱਥੇ ਤੇਜ਼ ਹਵਾਵਾਂ ਦੇ ਨਾਲ ਜਿਹੜਾ ਹੋਰ ਵੀ ਨੁਕਸਾਨ ਹੋਵੇਗਾ, ਲੋਕਾਂ ਨੂੰ ਬਾਰਿਸ਼ ਦਾ ਖੂਬ ਆਨੰਦ ਵੀ ਆਵੇਗਾ ਤੇ ਕਈਆਂ ਲਈ ਇਹ ਬਾਰਿਸ਼ ਆਫਤ ਬਣ ਕੇ ਆਵੇਗੀ। ਤੁਸੀਂ ਹੁਣ ਵੀ ਜਿਹੜਾ ਮੌਸਮ ਦੇਖ ਸਕਦੇ ਹੋ ਕਿ ਮੌਸਮ ਜਿਹੜਾ ਥੋੜਾ ਖੁਸ਼ਨੁਮਾ ਹੋਇਆ ਪਿਆ, ਮੌਸਮ ਨੇ ਆਪਣਾ ਮਿਜ਼ਾਜ ਬਦਲਿਆ, ਠੰਡਾ ਮੌਸਮ ਹੈ। ਬਾਰਿਸ਼ ਜਿਹੜੀ ਆ ਹਲਕੀ ਬੂੰਦਾਬਾਂਦੀ ਜਿਹੜੀ ਆ ਹੋ ਕੇ ਹਟੀ ਆ ਤੇ ਮੌਸਮ ਨੇ ਥੋੜਾ ਕਰਵਟ ਲੈ ਲਈ ਆ ਤੇ ਮੌਸਮ ਜਿਹੜਾ ਹੁਣ ਠੰਡਾ ਥੋੜਾ ਜਿਹੜਾ ਮਹਿਸੂਸ ਹੋ ਰਿਹਾ, ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਜਿਹੜੀ ਆ ਜ਼ਰੂਰ ਮਹਿਸੂਸ ਹੋ ਰਹੀ ਆ। ਪਰ ਆਉਣ ਵਾਲੇ 6 ਦਿਨ ਜਿਹੜੇ ਆ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਕਿਸੇ ਦੇ ਲਈ ਇਹ 6 ਦਿਨ ਆਫਤ ਬਣ ਕੇ ਆਉਣਗੇ ਤੇ ਕਿਸੇ ਦੇ ਲਈ ਰਾਹਤ ਬਣ ਕੇ ਆਉਣਗੇ। ਮੀਂਹ, ਹਨੇਰੀ, ਝੱਖੜ ਹੁਣ ਤੁਹਾਨੂੰ ਪਰੇਸ਼ਾਨ ਕਰੇਗਾ, ਕਿਉਂਕਿ ਹੁਣ ਅਲਰਟ ਜਾਰੀ ਹੋ ਗਿਆ ਹੈ 6 ਦਿਨਾਂ ਦੇ ਲਈ।
ਆਉਣ ਵਾਲੇ 6 ਦਿਨ ਇਹ ਤੁਹਾਡੇ ਲਈ ਭਾਰੀ ਹੋ ਸਕਦੇ ਨੇ। ਜਿਨ੍ਹਾਂ ਦੇ ਕੱਚੇ ਘਰ ਨੇ, ਛੱਤਾਂ ਕੱਚੀਆਂ ਨੇ, ਉਹਨਾਂ ਦੇ ਲਈ ਇਹ ਬੇਹੱਦ ਖਾਸ ਖਬਰ ਹੈ। ਜਾਂ ਫਿਰ ਜਿਹੜੇ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ ਸਬਜ਼ੀਆਂ ਉਗਾਈਆਂ ਨੇ, ਫਸਲਾਂ ਹੋਰ ਉਗਾਈਆਂ ਨੇ ਕਣਕ ਤੋਂ ਇਲਾਵਾ, ਕਿਉਂਕਿ ਕਣਕ ਦੀ ਵਾਢੀ ਜਿਹੜੀ ਆ ਹੋ ਚੁੱਕੀ ਹੈ, ਉਸ ਤੋਂ ਬਾਅਦ ਉਹਨਾਂ ਦੇ ਲਈ ਵੀ ਇਹ ਮੌਸਮ ਜਿਹੜਾ ਇਹ 6 ਦਿਨ ਜਿਹੜੇ ਨੇ ਉਹ ਆਫਤ ਬਣ ਕੇ ਆਉਣਗੇ, ਕਿਉਂਕਿ ਇਹਨਾਂ 6 ਦਿਨਾਂ ਦੇ ਵਿੱਚ ਤੇਜ਼ ਹਨੇਰੀ, ਤੂਫਾਨ, ਝੱਖੜ, ਮੀਂਹ ਦਾ ਅਲਰਟ ਜਾਰੀ ਕਰ ਦਿੱਤਾ ਗਿਆ। Punjab ਦੇ 16 ਜ਼ਿਲ੍ਹਿਆਂ ਦੇ ਵਿੱਚ ਇਹ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਹਨੇਰੀ, ਤੂਫਾਨ, ਝੱਖੜ, ਗੜੇਮਾਰੀ, ਬਾਰਿਸ਼ ਜਿਹੜੀ ਆ ਉਹ ਹੋ ਸਕਦੀ ਆ ਤੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Punjab ਦੇ ਵਿੱਚ ਮੌਸਮ ਤੋਂ ਜਿੱਥੇ ਲੋਕਾਂ ਨੂੰ ਇੱਕ ਪਾਸੇ ਗਰਮੀ ਤੋਂ ਰਾਹਤ ਮਿਲੇਗੀ, ਉੱਥੇ ਦੂਜੇ ਪਾਸੇ ਜੇ ਹਨੇਰੀ ਝੱਖੜ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਨਾਲ ਦਰਖਤ ਵੀ ਟੁੱਟਦੇ ਨੇ, ਜਿਹੜੇ ਉਸ ਦੇ ਨਾਲ ਰਸਤੇ ਬੰਦ ਹੋ ਜਾਂਦੇ ਨੇ, ਆਵਾਜਾਈ ਠੱਪ ਹੋ ਜਾਂਦੀ ਹੈ। ਬਾਰਿਸ਼ ਹੁੰਦੀ ਹੈ, ਗੜੇਮਾਰੀ ਹੁੰਦੀ ਹੈ, ਤਾਂ ਖੇਤਾਂ ਦੇ ਵਿੱਚ ਫਸਲ ਜੋ ਸਬਜ਼ੀਆਂ, ਭਾਜੀਆਂ ਜਾਂ ਫਲ ਫਰੂਟ ਜੋ ਵੀ ਉਗਾਏ ਹੁੰਦੇ ਨੇ, ਉਸ ਦਾ ਬੇਹੱਦ ਨੁਕਸਾਨ ਹੁੰਦਾ ਹੈ। ਉਸ ਦੇ ਨਾਲ ਨਾਲ ਦੂਜੇ ਪਾਸੇ ਜਿਹੜੇ ਗਰੀਬ ਤਬਕੇ ਦੇ ਲੋਕ ਨੇ, ਜਿਨ੍ਹਾਂ ਦੇ ਘਰ ਕੱਚੇ ਨੇ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਨੇ, ਉਹਨਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਦੂਜੇ ਪਾਸੇ ਜੋ ਗਰਮੀ ਮੰਨਦੇ ਨੇ ਸ਼ਹਿਰੀ ਲੋਕ ਨੇ, ਉਹਨਾਂ ਨੂੰ ਜ਼ਰੂਰ ਥੋੜੀ ਜਿਹੀ ਰਾਹਤ ਗਰਮੀ ਤੋਂ ਮਿਲੇਗੀ। 6 ਦਿਨ ਆਉਣ ਵਾਲੇ ਜਿਹੜੇ ਆ ਉਹ ਕਿਸੇ ਦੇ ਲਈ ਆਫਤ ਬਣ ਕੇ ਆਣਗੇ ਆਉਣ ਵਾਲੇ 6 ਦਿਨ, ਤੇ ਕਿਸੇ ਦੇ ਲਈ ਰਾਹਤ ਬਣ ਕੇ ਆਉਣਗੇ। ਜੀ ਹਾਂ, ਜੇ ਗੱਲ ਕਰ ਲਈ ਜਾਵੇ ਤਾਂ 16 ਜ਼ਿਲ੍ਹਿਆਂ ਦੇ ਵਿੱਚ Punjab ਦੇ ਤੂਫਾਨ, ਤੇਜ਼ ਹਨੇਰੀ ਜਿਹੜੀ ਆ, ਬਾਰਿਸ਼ ਦਾ ਔਰੇਂਜ ਤੇ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਅਗਲੇ 6 ਦਿਨਾਂ ਦੇ ਵਿੱਚ Punjab ਦੇ ਵਿੱਚ ਤੇਜ਼ ਤੂਫਾਨ ਦੇ ਨਾਲ ਨਾਲ ਬਾਰਿਸ਼ ਵੀ ਹੋਵੇਗੀ। ਉੱਥੇ ਤੇਜ਼ ਹਵਾਵਾਂ ਦੇ ਨਾਲ ਜਿਹੜਾ ਹੋਰ ਵੀ ਨੁਕਸਾਨ ਹੋਵੇਗਾ, ਲੋਕਾਂ ਨੂੰ ਬਾਰਿਸ਼ ਦਾ ਖੂਬ ਆਨੰਦ ਵੀ ਆਵੇਗਾ ਤੇ ਕਈਆਂ ਲਈ ਇਹ ਬਾਰਿਸ਼ ਆਫਤ ਬਣ ਕੇ ਆਵੇਗੀ। ਤੁਸੀਂ ਹੁਣ ਵੀ ਜਿਹੜਾ ਮੌਸਮ ਦੇਖ ਸਕਦੇ ਹੋ ਕਿ ਮੌਸਮ ਜਿਹੜਾ ਥੋੜਾ ਖੁਸ਼ਨੁਮਾ ਹੋਇਆ ਪਿਆ, ਮੌਸਮ ਨੇ ਆਪਣਾ ਮਿਜ਼ਾਜ ਬਦਲਿਆ, ਠੰਡਾ ਮੌਸਮ ਹੈ। ਬਾਰਿਸ਼ ਜਿਹੜੀ ਆ ਹਲਕੀ ਬੂੰਦਾਬਾਂਦੀ ਜਿਹੜੀ ਆ ਹੋ ਕੇ ਹਟੀ ਆ ਤੇ ਮੌਸਮ ਨੇ ਥੋੜਾ ਕਰਵਟ ਲੈ ਲਈ ਆ ਤੇ ਮੌਸਮ ਜਿਹੜਾ ਹੁਣ ਠੰਡਾ ਥੋੜਾ ਜਿਹੜਾ ਮਹਿਸੂਸ ਹੋ ਰਿਹਾ, ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਜਿਹੜੀ ਆ ਜ਼ਰੂਰ ਮਹਿਸੂਸ ਹੋ ਰਹੀ ਆ। ਪਰ ਆਉਣ ਵਾਲੇ 6 ਦਿਨ ਜਿਹੜੇ ਆ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਕਿਸੇ ਦੇ ਲਈ ਇਹ 6 ਦਿਨ ਆਫਤ ਬਣ ਕੇ ਆਉਣਗੇ ਤੇ ਕਿਸੇ ਦੇ ਲਈ ਰਾਹਤ ਬਣ ਕੇ ਆਉਣਗੇ।